ਤੂੰ ਵੀ ਆ ਜਾ।
ਕੀ ਹਾਲ ਆ ਬਾਈ ਗੋਖੂ?
ਠੀਕ ਆ ਬਾਈ ਜਗਮੀਤ, ਤੂੰ ਬਹੁਤ ਵਧੀਆ, ਬਹੁਤ
ਹੋਰ ਠੀਕ ਆ? ਬਾਈ, ਆਹ ਦਿਨਾਂ 'ਚ ਬੱਕਰੀਆਂ ਬਹੁਤ ਲਿੱਸੀਆਂ ਹੁੰਦੀਆਂ, ਮਰੀਆਂ ਪਈਆਂ ਯਾਰ, ਕੀ ਕਾਰਨ ਆ?
ਬਾਈ, ਜੇ ਖਸਮ ਜਿਉਂਦਾ ਫੇਰ ਨਹੀਂ ਬੱਕਰੀ ਟੁੱਟਦੀ। ਜੇ ਖਸਮ ਹੀ ਇਹਨਾਂ ਤੋਂ ਪਾਸਾ ਵੱਟ ਗਿਆ ਨਾ, ਫੇਰ ਤਾਂ ਪਹਿਲਾਂ ਵੱਟ ਜਾਂਦੇ ਆ। ਤੂੰ ਕਿਸੇ ਦੇ ਹੀ ਦਿਖਾ ਦੇ, ਆ ਫਿਰਦੀਆਂ ਬੱਕਰੀਆਂ, ਕੋਈ ਲੰਗ ਮਾਰਦੀ, ਕੋਈ ਪੈਰ ਪੱਕਿਆ, ਪਿੰਡਾ ਦਿਖਾ ਦੇ, ਆ ਦੇਖ ਲੈ ਹੱਥ ਮਾਰ ਕੇ।
ਕੀ ਪਾਉਣਾ ਕੀ ਆ ਤੂੰ ਬਾਈ?
ਪਾਉਣਾ ਤਾਂ ਬਹੁਤ ਕੁਝ ਪਾਉਣੇ ਆ, ਬਾਈ ਕੱਲਾ ਪਾਏ ਨਾ ਨਹੀਂ। ਜਦੋਂ ਬੱਕਰੀ ਥੱਲੇ ਗਿੱਲਾ ਸੁੱਕਾ ਨਾ ਦੇਖਿਆ, ਚਾਹੇ ਤੂੰ ਘਿਓ ਚ ਕੱਢ ਦੇ, ਬੱਕਰੀ ਨੂੰ ਸੁੱਕਾ ਜ਼ਰੂਰੀ ਆ। ਕਲੀ ਕੁਲੀ ਤੇ ਰੇਤਾ ਤੇ ਅਸੀਂ ਪਟਾਛੀ, ਦੂਜੇ ਤੀਜੇ ਦਿਨ ਪੈਰ ਧੋਣੇ ਆ ਇਹਦੇ ਇਹਨਾਂ ਦੇ।
ਨਹੀਂ, ਕਈ ਬੰਦੇ ਕਹਿੰਦੇ ਯਾਰ ਦੱਸਦੇ ਨਹੀਂ, ਕਹਿੰਦੇ ਪਾਉਂਦੇ।
ਨਹੀਂ ਨਹੀਂ, ਦੱਸਣ ਨੂੰ ਕੀ ਯਾਰ, ਕਰੋ ਤੂੰ ਯਾਰ ਬਾਈ 10,000 ਨੌਕਰੀ ਤੇ ਲੱਗ ਜਾ। ਜੇ ਉੱਥੇ ਅਗਲੇ ਨੇ ਐਂ ਕਹਤਾ ਨਾ ਵੀ ਅੱਜ ਬਾਈ ਇੱਥੋਂ ਜਾਈਂ ਨਾ, ਉੱਥੇ ਤੂੰ ਰਾਤ ਕੱਢਦਾ ਨਹੀਂ, 10,000 ਹੀ ਦੇਊ ਅਗਲਾ। ਤੇ ਇੱਥੇ ਜੇ ਤੂੰ ਇਹਨਾਂ ਤੇ ਰਾਤ ਐ ਰਾਤ ਨੂੰ ਲਾ ਦੇਗਾ ਤਾਂ ਤੈਨੂੰ ਫਿਰ ਜੇ ਕਹਿਤਾ ਓਏ ਆ ਮੇਮਣੇ ਨੇ ਗਲ ਘੁੱਟ ਲਿਆ, ਉਦੋਂ ਤੂੰ ਕਹਿਣਾ ਓਏ ਕੋਈ ਨਹੀਂ, ਖੋਲ ਦੇ ਕੀ ਫਾਹਾ ਪੈਂਦਾ, ਉੱਥੇ ਮਾਰ ਖਾਨੇ ਆ।
ਸਹੀ ਗੱਲ।
ਹੈਂ, ਤੇ ਜੇ ਤੈਨੂੰ 10,000 ਨਾਲੇ ਦਿਓ ਅਗਲਾ ਮਹੀਨੇ ਹੋਏ ਤੋਂ, ਇਹ ਤਾਂ ਕਰਮ ਵਾਲੀਆਂ ਰੋਜ਼ ਦਿੰਦੀਆਂ। ਤੇ ਉੱਥੇ ਤੇ ਤੈਨੂੰ ਐਂ ਕਹਤਾ ਨਾ ਭਾਈ ਅੱਜ ਰਾਤ ਇੱਥੇ ਮੇਰਾ ਸਮਾਨ ਪਿਆ, ਚੋਰੀ ਨਾ ਹੋ ਜੇ, ਸਾਰੀ ਰਾਤ ਕੱਟੀਂ, ਤੇ ਸਾਰੀ ਰਾਤ ਰਹੇਗਾ, ਨਾਲੇ ਜਾਗਦਾ, ਨਾਲੇ ਤੈਨੂੰ ਸਾਰੀ ਰਾਤ ਵੀ ਕੋਈ ਲੈ ਨਾ ਜਾਵੇ ਮੈਨੂੰ ਤੜਕੇ ਨੂੰ ਲਾਂਭਾ। ਤੇ ਇਹਨਾਂ ਤੇ ਨਹੀਂ, ਜੇ ਉਹੀ ਇਹਨਾਂ ਤੇ ਲਾਵੇਂ, ਆਹ ਦੇਖ ਲੈ, ਆ ਗਈਆਂ ਨਾ ਤੇਰੇ ਕੋਲੇ। ਆਹ ਪਿੰਡਾ ਕਿਸੇ ਬੱਕਰੀ ਦਾ ਮੇਰੀ ਦਾ ਦਿਖਾ ਦੀਂ ਪੈਰ।